ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ ਜੀ। ਲੋ ਪ੍ਰਾਈਸ ਦੇ ਵਿੱਚ ਹੋਣਗੇ, ਸ਼ਾਲ ਸੂਟ ਹੋਣਗੇ ਤੇ ਦੋ ਤਰ੍ਹਾਂ ਦਾ ਪ੍ਰਾਈਸ ਰਹਿਣਾ। ਮੈਂ ਨਾਲ ਦੀ ਨਾਲ ਸੂਟਾਂ ਦਾ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਹਾਂ ਜੀ, 9, 9:15 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਤਾਂ ਤੁਸੀਂ ਮੰਗਾ ਹੀ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਕੋਈ ਵੀ ਬੁਰ ਨਹੀਂ ਆਊਗਾ, ਕਿਉਂਕਿ ਜਿਵੇਂ ਦੇ ਸੂਟ ਮੈਂ ਪਾਉਂਦੀ ਹਾਂ, ਜ਼ਿਆਦਾਤਰ ਮੈਂ ਬ੍ਰਾਂਡਡ ਸੂਟ ਲੈ ਕੇ ਆਉਂਦੀ ਹੁੰਦੀ ਹਾਂ, ਕਿਉਂਕਿ ਅੱਜ ਕੱਲ੍ਹ ਸਟਿਚਿੰਗ ਤੇ ਇੰਨੇ ਪੈਸੇ ਲੱਗ ਜਾਂਦੇ ਆ ਤੇ ਐਵੇਂ ਹੁੰਦਾ ਵੀ ਜੇ ਤੁਸੀਂ ਸਵਾਇਆ, ਤੁਹਾਡੇ ਦੋ ਸੀਜ਼ਨ ਤਾਂ ਸੂਟ ਜਾਣ। ਤੇ ਬਿਲਕੁਲ ਵੀ ਬੁਰ ਨਹੀਂ ਆਊਗਾ ਜੀ, ਸ਼ਾਲ ਸੂਟ ਹੋਣਗੇ ਸਾਰੇ ਅੱਜ ਦੇ। ਤੇ ਕੋਰੀਅਰ ਚਾਰਜਿਸ ਮੇਰੇ ਅਲੱਗ ਤੋਂ ਹੁੰਦੇ ਆ, ਉਹ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਪੇਮੈਂਟ ਕਰਦੇ ਹੋ ਸੂਟ ਦੀ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਪਲੀਜ਼ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬਲੈਕ ਕਲਰ ਦੇ ਵਿੱਚ ਹੈ ਜੀ, ਬਿਲਕੁਲ ਲਾਈਨਿੰਗ ਦੇ ਵਿੱਚ ਫੈਬਰਿਕ ਹੋਊਗਾ, ਬਰੀਕ ਬਰੀਕ ਲਾਈਨਸ ਵਾਲਾ ਫੈਬਰਿਕ ਹੈ। ਇਹ ਦੇਖੋ, ਬਹੁਤ ਸੋਹਣਾ ਸੈਲਫ ਲਾਈਨਿੰਗ ਦੇ ਵਿੱਚ ਤੇ ਥੋੜੇ ਡਿਜ਼ਾਈਨਰ ਸੂਟ ਹੋਣਗੇ ਪ੍ਰਿੰਟ ਤੋਂ ਹਟ ਕੇ। ਜਿਵੇਂ ਨੈਕ ਤੇ ਬੜਾ ਸੋਹਣਾ ਵਰਕ ਹੋਇਆ, ਚਿਕਨ ਵਰਕ ਦੀ ਪੱਟੀ ਹੈ ਜੀ ਇਹ ਇੱਕ ਤਰ੍ਹਾਂ ਦੀ ਵਰਕ ਦੀ ਰੈਡੀ ਕੀਤੀ ਹੋਈ ਆ। ਆਪਾਂ ਲੈਂਥ ਦੇ ਹਿਸਾਬ ਨਾਲ ਇਹਨੂੰ ਉੱਪਰ ਨੀਚੇ ਕਰ ਸਕਦੇ ਹਾਂ। ਬਹੁਤ ਸੋਹਣੇ ਗ੍ਰੇਸਫੁਲ ਸੂਟ ਹੈ ਤੇ ਘੇਰੇ ਤੇ ਵੀ ਹੈਗੀ ਹੈ। ਇਹ ਦੇਖੋ, ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ, ਇੱਕ ਤਰ੍ਹਾਂ ਦਾ ਵਰਕ ਹੈ ਜੀ, ਬੜਾ ਪਿਆਰਾ ਔਰਗੈਂਜ਼ਾ ਦਾ ਇਹ ਘੇਰੇ ਤੇ। ਇਹ ਚਾਹੇ ਤੁਸੀਂ ਘੇਰੇ ਤੇ ਰੱਖ ਲਓ, ਚਾਹੇ ਇਹਨੂੰ ਬਾਜੂ ਤੇ ਵੀ ਲਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਾਕੀ ਤੁਹਾਡੀ ਚੁਆਇਸ ਹੈ, ਲਾਈਨਿੰਗ ਲਵਾ ਕੇ ਬਣਾਉਣਾ ਹੈ, ਨਹੀਂ ਲਵਾਉਣੀ। ਵੈਸੇ ਤਾਂ ਸਾਡੇ ਅਕੋਰਡਿੰਗ ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਮੇਰੇ ਅਕੋਰਡਿੰਗ। ਕਈਆਂ ਨੂੰ ਪਰ ਹੁੰਦਾ ਵੀ ਲਾਈਨਿੰਗ ਨਾਲ ਥੋੜੀ ਹੋਰ ਗ੍ਰੇਸ ਬਣ ਜਾਂਦੀ ਹੈ। ਜੇ ਤੁਸੀਂ ਲਵਾਉਣਾ ਤਾਂ ਲਵਾ ਸਕਦੇ ਹੋ। ਇਹ ਸਲੀਵਸ ਤੇ ਆ ਜਾਣਾ ਪ੍ਰਿੰਟ। ਇੱਕ ਸੂਟ ਮੈਂ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੀ ਆ, ਫਰੰਟ ਬੈਕ ਪੂਰਾ ਦਿਖਾ ਕੇ। ਤੇ ਇਹ ਬੈਕ ਤੇ ਆ ਜਾਣਾ ਜੀ ਪੱਲਾ, ਇਹ ਬੈਕ ਆ ਗਈ ਸੇਮ ਉਵੇਂ ਹੀ। ਤੇ ਇਹ ਸਲੀਵਸ ਹੈ ਜੀ ਸਾਈਡ ਤੇ, ਬਲੈਕ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਸੈਲਫ ਲਾਈਨਿੰਗ ਦੇ ਵਿੱਚ ਤੇ ਪਿਓਰ ਪਸ਼ਮੀਨੇ ਦੀ ਬਲੈਕ ਬਾਟਮ ਜੀ ਨਾਲ ਪਲੇਨ।
ਬਹੁਤ ਪਿਆਰਾ ਪਿਓਰ ਪਸ਼ਮੀਨੇ ਦਾ ਸੂਟ ਹੈ ਤੇ ਨਾਲ ਹੈਗਾ ਬਿਲਕੁਲ ਲਾਈਟ weight ਦੇ ਵਿੱਚ ਸ਼ਾਲ ਹੈ। ਲਾਈਟ weight ਦੇ ਵਿੱਚ ਹੈ ਜੀ, ਬਿਲਕੁਲ ਖੁੱਲੇ ਅਰਜ ਦੇ ਵਿੱਚ ਇਹ ਲੁੱਕ ਆਣੀ ਹੈ। ਬਹੁਤ ਸੋਹਣਾ ਮੈਰੂਨ ਕਲਰ ਦੇ ਨਾਲ ਕੰਬੀਨੇਸ਼ਨ ਹੈ। ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ ਐਵੇਂ ਦੇ ਸੂਟ। ਪਿਆਰਾ ਸੂਟ ਹੈ। 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 2000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਨਾਲ ਦੇ ਮੈਂ ਤੁਹਾਨੂੰ ਕਾਫੀ ਸੂਟ ਦਿਖਾਉਂਗੀ ਹੁਣ ਸੇਮ ਦੇ ਵਿੱਚ, ਬਸ ਪ੍ਰਿੰਟ ਤੇ ਸਾਰਾ ਸੇਮ ਰਹਿਣਾ ਵਰਕ, ਕਲਰ ਚੇਂਜ ਹੋਈ ਜਾਣਾ ਜੀ ਸੂਟ ਦਾ ਬਸ। ਇਹ ਦੇਖੋ, ਮਾਊਸ ਕਲਰ ਦੇ ਵਿੱਚ ਹੈ ਜੀ ਨੈਕਸਟ। ਪਹਿਲਾਂ ਬਲੈਕ ਦਿਖਾਇਆ ਮੈਂ ਤੁਹਾਨੂੰ, ਇਹ ਮਾਊਸ ਕਲਰ ਦੇ ਵਿੱਚ ਆ ਗਿਆ। ਉਵੇਂ ਹੀ ਬਹੁਤ ਸੋਹਣਾ ਸੈਲਫ ਲਾਈਨਿੰਗ ਦੇ ਵਿੱਚ ਹੈਗਾ, ਪਿਓਰ ਪਸ਼ਮੀਨੇ ਦੇ ਵਿੱਚ, ਕੋਈ ਬੁਰ ਨਹੀਂ ਆਉਣਾ। ਨੈਕ ਤੇ ਬਹੁਤ ਪਿਆਰਾ ਵਰਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਤੇ ਘੇਰੇ ਤੇ ਵੀ ਵਰਕ ਹੈ ਜੀ। ਜਿਵੇਂ ਤੁਸੀਂ ਆਫਿਸ ਜਾਂ ਜੌਬ ਤੇ ਜਾਂਦੇ ਹੋ ਤਾਂ ਐਵੇਂ ਦੇ ਸੂਟ ਬਹੁਤ ਪਿਆਰੇ ਲੱਗਦੇ ਆ। ਇਹਨਾਂ ਨੂੰ ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ ਬਣਾ ਲਓ, ਤੁਹਾਡੀ ਚੁਆਇਸ ਹੈ, ਪਰ ਬੁਰ ਨਹੀਂ ਬਿਲਕੁਲ ਵੀ ਆਉਣਾ ਜੀ ਇਹਨਾਂ ਸੂਟਾਂ ਤੇ। ਨਾਲ ਪਿਓਰ ਪਸ਼ਮੀਨੇ ਦੀ ਬਾਟਮ ਤੇ ਪਿਓਰ ਦਾ ਹੀ ਸ਼ਾਲ ਹੈ ਨਾਲ। ਬਹੁਤ ਪਿਆਰਾ, ਬੜਾ ਸੋਹਣਾ ਪਰਪਲ ਕੰਟਰਾਸਟ ਦੇ ਵਿੱਚ, ਮਾਊਸ ਤੇ ਪਰਪਲ ਜਿਵੇਂ ਪ੍ਰਿੰਟ ਦੇ ਵਿੱਚ ਹੈਗਾ ਕਲਰ। ਪੂਰੇ ਖੁੱਲੇ ਸ਼ਾਲ ਹੈ, ਜਿਵੇਂ ਆਪਾਂ ਬੁੱਕਲ ਮਾਰ ਕੇ ਲੈਣਾ ਹੁੰਦਾ, ਪੂਰਾ ਅਰਜ ਹੈ ਜੀ ਸ਼ਾਲ ਦਾ ਵੀ। ਇਹ ਕੰਬੀਨੇਸ਼ਨ 2000 ਪ੍ਰਾਈਸ ਹੈ ਜੀ ਸੂਟ ਦਾ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ ਜੀ, ਉਹ ਜ਼ਰੂਰ ਪੇ ਕਰ ਦਿਆ ਕਰੋ। ਫਿਰ ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਮੋਰਪੰਖੀ ਕਲਰ ਹੈ ਜੀ ਨੈਕਸਟ। ਸੇਮ ਦੇ ਵਿੱਚ ਡਿਜ਼ਾਈਨਿੰਗ ਮੈਂ ਪਹਿਲਾਂ ਹੀ ਤੁਹਾਨੂੰ ਦੱਸਤਿਆ ਸੀ ਵੀ ਸੇਮ ਰਹਿਣੀ ਹੈ ਸੂਟਾਂ ਦੀ, ਬਸ ਕਲਰ ਚੇਂਜ ਹੋ ਰਹੇ ਆ ਸੂਟਾਂ ਦਾ। ਇਹ ਦੇਖੋ, ਮੋਰਪੰਖੀ ਕਲਰ ਹੈ, ਪੀਕੌਕ ਬਲੂ ਕਲਰ ਦੇ ਵਿੱਚ, ਉਵੇਂ ਨੈਕ ਤੇ ਵਰਕ ਹੈ, ਬੜਾ ਸੋਹਣਾ ਸੈਲਫ ਲਾਈਨਿੰਗ ਦੇ ਵਿੱਚ ਫੈਬਰਿਕ, ਬਹੁਤ ਪਿਆਰਾ ਪ੍ਰਿੰਟ ਤੇ ਘੇਰੇ ਤੇ ਵੀ ਵਰਕ ਹੈ। ਬਹੁਤ ਸੋਹਣੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ। ਇਹ ਤਾਂ ਪਲਾਜ਼ੋ ਸੂਟ ਬਣੇ ਵੇ ਵੀ ਬਹੁਤ ਪਿਆਰੇ ਲੱਗਣਗੇ, ਜੇ ਆਪਾਂ ਬਾਟਮ ਪਲਾਜ਼ੋ ਵਾਲੀ ਬਣਾ ਲਈਏ, ਚਾਹੇ ਸਲਵਾਰ ਬਣਾਉਣੀ ਹੈ ਤਾਂ ਵੀ ਵਧੀਆ ਲੱਗਣਾ। ਨਾਲ ਹੈਗਾ ਸ਼ਾਲ, ਪਿਓਰ ਦੇ ਸ਼ਾਲ ਹੈ, ਬੜੇ ਪਿਆਰੇ ਕਲਰ ਕੰਬੀਨੇਸ਼ਨ ਦੇ ਨਾਲ। ਦੇਖੋ, ਇਹ ਲੁੱਕ ਆਣੀ। ਪੂਰੇ 2.5-2.5 ਮੀਟਰ ਦੇ ਆ, ਕੋਈ ਛੋਟਾ ਸ਼ਾਲ ਨਹੀਂ ਹੈਗਾ, ਕਿਉਂਕਿ ਅੱਗੇ ਅੱਗੇ ਆਪਣੇ ਇੰਨੀ ਠੰਡ ਪੈਣੀ ਹੈ, ਆਪਾਂ ਨੂੰ ਪਸ਼ਮੀਨੇ ਦੇ ਸੂਟ ਫਿਰ ਵੀ ਲੈਣੇ ਹੀ ਪੈਣੇ ਆ ਜੀ, ਜਦ ਮਰਜ਼ੀ ਆਪਾਂ ਨੂੰ, ਜਦੋਂ ਬਹੁਤ ਜ਼ਿਆਦਾ ਆਪਣੇ ਠੰਡ ਪੈਂਦੀ ਹੈ ਉਰੇ। ਤੇ ਨੈਕਸਟ ਹੈਗਾ ਬੜਾ ਪਿਆਰਾ ਮਰੂਨ ਕਲਰ, ਡਿਜ਼ਾਈਨ ਸੇਮ, ਪਿਓਰ ਪਸ਼ਮੀਨੇ ਦੀ ਸੈਲਫ ਲਾਈਨਿੰਗ ਦੇ ਵਿੱਚ ਸ਼ਰਟ ਵਿਦ ਨੈਕ ਵਰਕ, ਵਿੱਚ ਪ੍ਰਿੰਟ ਹੈ ਤੇ ਘੇਰੇ ਤੇ ਵੀ ਵਰਕ ਹੈ ਜੀ। ਪਿਓਰ ਪਸ਼ਮੀਨੇ ਦੀ ਨਾਲ ਪਲੇਨ ਬਾਟਮ। ਤੇ ਨਾਲ ਹੈਗਾ ਬੜਾ ਪਿਆਰਾ ਸ਼ਾਲ, ਕੰਟਰਾਸਟ ਦੇ ਵਿੱਚ ਹੈ ਜੀ। ਨਾਲ ਕਲਰ ਬੜਾ ਸੋਹਣਾ ਲਾਈਟ ਕਲਰ ਹੈ ਵਿੱਚ। ਪਿਆਰਾ ਸੂਟ। ਇਹ ਲੁੱਕ ਆ। ਨੈਕਸਟ ਹੈਗਾ ਗ੍ਰੀਨ ਕਲਰ, ਸੇਮ ਦੇ ਵਿੱਚ ਹੀ ਗ੍ਰੀਨ ਕਲਰ ਹੈ। ਬਹੁਤ ਪਿਆਰਾ ਵਰਕ ਨੈਕ ਤੇ, ਘੇਰੇ ਤੇ, ਤੇ ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ ਨਾਲ, ਤੇ ਪਿਓਰ ਦਾ ਹੈਗਾ ਸ਼ਾਲ, ਮਸਟਰਡ ਕਲਰ ਦੇ ਨਾਲ ਕੰਬੀਨੇਸ਼ਨ। ਇਹ ਲੁੱਕ ਆ ਪਿਆਰਾ ਸ਼ਾਲ 2000 ਪ੍ਰਾਈਸ ਦੇ ਨਾਲ, 2000 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਕਾਲਸ ਤੇ ਜਿਹੜਾ ਮਸਟਰਡ ਕਲਰ ਹੁੰਦਾ, ਥੋੜੀ ਬਰਾਊਨ ਟੋਨ ਤੇ ਆ ਮਸਟਰਡ। ਘੇਰੇ ਤੇ ਵਰਕ, ਪਿਓਰ ਪਸ਼ਮੀਨੇ ਦਾ ਸ਼ਾਲ ਨਾਲ। ਇਹ ਲੁੱਕ ਆ ਜਾਣੀ ਆ। ਬਹੁਤ ਸੋਹਣਾ ਮੋਰ ਪੰਖੀ ਕਲਰ ਦੇ ਨਾਲ ਕੰਬੀਨੇਸ਼ਨ ਹੈ ਜੀ ਸ਼ਾਲ ਦਾ। 2000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਨੈਕਸਟ ਕਲਰ ਆ ਗਿਆ। ਕਲਰ ਸਾਰੇ ਹੀ ਸੋਹਣੇ ਆ ਕਿਉਂਕਿ ਵਿੰਟਰ ਦੇ ਕਲਰ ਹੈ ਜੀ ਸਾਰੇ ਡਾਰਕ ਚਾਰਟ ਦੇ ਵਿੱਚ। ਬਹੁਤ ਸੋਹਣਾ ਸੈਲਫ ਲਾਈਨਿੰਗ ਦੇ ਵਿੱਚ ਸ਼ਰਟ, ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ ਜੀ। ਨਾਲ ਹੈਗਾ ਪਿਓਰ ਦਾ ਸ਼ਾਲ। ਪਿਆਰਾ ਸ਼ਾਲ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਨੈਕਸਟ ਹੈਗਾ ਸੇਮ ਦੇ ਵਿੱਚ ਬਲੂ ਕਲਰ। ਨੈਕਸਟ ਹੈਗਾ ਬਲੂ ਕਲਰ, ਸੇਮ ਦੇ ਵਿੱਚ ਹੀ ਡਾਰਕ ਕਲਰ ਹੈ ਜੀ, ਡਾਰਕ ਨੇਵੀ ਬਲੂ ਕਲਰ ਹੈ। ਉਵੇਂ ਨੈਕ ਤੇ ਵਰਕ ਹੈ, ਸੈਲਫ ਲਾਈਨਿੰਗ ਦੇ ਵਿੱਚ ਸ਼ਰਟ ਤੇ ਘੇਰੇ ਤੇ ਵੀ ਵਰਕ ਹੈ ਜੀ। ਪਿਆਰਾ ਘੇਰੇ ਤੇ ਵਰਕ ਹੈ।
ਤੇ ਪਿਓਰ ਪਸ਼ਮੀਨੇ ਦੀ ਬਾਟਮ ਤੇ ਪਿਓਰ ਪਸ਼ਮੀਨੇ ਦਾ ਹੀ ਸ਼ਾਲ। ਸੋਹਣਾ ਸੂਟ ਹੈ। 2000 ਪ੍ਰਾਈਸ ਦੇ ਨਾਲ ਇਹ ਮੈਂ ਸੂਟ ਤੁਹਾਨੂੰ ਦਿਖਾਇਆ, ਇੱਕ ਸੈੱਟ ਦਿਖਾਇਆ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਹੈ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਹੋਣਗੇ ਸ਼ਾਲ ਸੂਟ, ਬਸ ਡਿਜ਼ਾਈਨਿੰਗ ਦਾ ਫਰਕ ਹੈ, ਫੈਬਰਿਕ ਦਾ ਹਲਕਾ ਫੁਲਕਾ ਫਰਕ ਹੁੰਦਾ ਜੀ ਹਮੇਸ਼ਾ। ਪਸ਼ਮੀਨੇ 'ਚ ਵੀ ਬਹੁਤ ਤਰ੍ਹਾਂ ਦਾ ਪਸ਼ਮੀਨਾ ਆਉਂਦਾ। ਇਹ ਦੇਖੋ, ਮਸਟਰਡ ਕਲਰ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ ਮਸਟਰਡ ਕਲਰ ਦੇ ਵਿੱਚ, ਸਾਰੇ ਦੇ ਵਿੱਚ ਬਹੁਤ ਸੋਹਣਾ ਹਲਕਾ ਹਲਕਾ ਹੈਂਡ ਵਰਕ, ਹੱਥ ਨਾਲ ਬਰੀਕ ਸਿੱਪੀ ਲੱਗੀ ਹੋਈ ਹੈ। ਇਹ ਲੁੱਕ ਆ ਜਾਣੀ ਹੈ। ਪੂਰੇ ਪ੍ਰਿੰਟ ਆ ਜਾਣਾ ਜੀ ਪੂਰੀ ਸ਼ਰਟ ਤੇ, ਬਹੁਤ ਸੋਹਣਾ ਪ੍ਰਿੰਟ ਹੈ। ਬਣ ਕੇ ਇਹ ਵਾਲਾ ਸੂਟ ਬਹੁਤ ਪਿਆਰਾ ਲੱਗਣਾ, ਕਿਉਂਕਿ ਫਰੰਟ ਬੈਕ ਤੇ ਸੇਮ ਪ੍ਰਿੰਟ ਹੈ। ਇਹ ਦੇਖੋ, ਬਸ ਅੱਗੇ ਵਾਲੇ ਤੇ ਹਲਕਾ ਹਲਕਾ ਹੈਂਡ ਵਰਕ ਹੋਇਆ, ਸਿੱਪੀ ਲੱਗੀ ਹੈ ਨਾਲ, ਪਿਓਰ ਪਸ਼ਮੀਨੇ ਦੀ ਨਾਲ ਬਾਟਮ ਹੈ ਜੀ ਮਸਟਰਡ ਕਲਰ ਦੇ ਵਿੱਚ। ਇਹ ਲੁੱਕ ਆਣੀ ਹੈ ਸੂਟ ਦੀ ਤੇ ਨਾਲ ਪਿਓਰ ਦਾ ਹੀ ਸ਼ਾਲ ਹੈ ਇਹਦੇ ਨਾਲ, ਪਿਓਰ ਦਾ ਸ਼ਾਲ, ਪੂਰਾ ਖੁੱਲਾ ਸ਼ਾਲ ਹੈ ਫੁੱਲ ਲੈਂਥ ਦੇ ਵਿੱਚ। ਇਹ ਲੁੱਕ, ਬਹੁਤ ਪਿਆਰਾ ਸੂਟ ਹੈ। 2200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2200 ਪ੍ਰਾਈਸ ਹੈ। ਮਸਟਰਡ ਕਲਰ ਦੇ ਵਿੱਚ ਸੂਟ ਹੈ ਜੀ ਇਹ ਵਾਲਾ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮੋਰਪੰਖੀ ਕਲਰ ਹੈ ਸੇਮ ਦੇ ਵਿੱਚ ਹੀ। ਇਹ ਦੇਖੋ, ਬਹੁਤ ਪਿਆਰੇ ਪਿਆਰੇ ਕਲਰ ਹੋਣਗੇ ਇਹਨਾਂ ਦੇ। ਮੋਰਪੰਖੀ ਕਲਰ ਹੈ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ ਜੀ ਸੂਟ ਦੀ। ਪ੍ਰਿੰਟ ਸਾਰੇ ਦੇ ਵਿੱਚ ਤੇ ਹਲਕਾ ਹਲਕਾ ਵਿੱਚ ਹੱਥ ਦੇ ਨਾਲ ਵਰਕ ਹੋਇਆ, ਹਲਕੀ ਹਲਕੀ ਸਿੱਪੀ ਲੱਗੀ ਹੋਈ ਹੈ। ਇਹ ਦੇਖੋ, ਇਹ ਲੁੱਕ ਆ ਜਾਣੀ ਹੈ। ਬਹੁਤ ਸੋਹਣਾ print, front back same print ਹੈ। ਬੈਕ ਤੇ ਆ ਜਾਣਾ, ਮੋਰਪੰਖੀ ਕਲਰ ਹੈ, ਮੋਰਪੰਖੀ ਕਲਰ ਦੀ ਬਲੂ ਕਲਰ ਦੀ ਨਾਲ ਬਾਟਮ ਹੈ ਜੀ ਇਹਦੇ। ਬਹੁਤ ਪਿਆਰਾ ਤੇ ਪਿਓਰ ਦਾ ਹੀ ਸ਼ਾਲ ਹੈ ਜੀ ਨਾਲ, ਅਲੱਗ ਜੀ ਚੀਜ਼ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨਗੇ ਸੂਟ। ਇਹ ਲੁੱਕ ਆ ਜਾਣੀ, ਪੂਰੇ ਖੁੱਲੇ ਸ਼ਾਲ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ। ਜਿਹੜੇ ਮੈਂ ਆਹ ਵਾਲੇ ਸੂਟ ਦਿਖਾ ਰਹੀ ਹਾਂ, ਮਸਟਰਡ ਦਿਖਾਇਆ ਤੁਹਾਨੂੰ, ਮੋਰਪੰਖੀ ਬਲੂ ਕਲਰ ਦਿਖਾਇਆ, 22 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਬੜਾ ਸੋਹਣਾ, ਇਹਦੇ ਵਿੱਚ ਵਾਈਨ ਮੈਰੂਨ ਜਿਹਾ ਕਲਰ ਹੈ, ਅਲੱਗ ਜਿਹਾ ਹੀ ਹੈ, ਵਾਈਨ ਤੋਂ ਵੀ ਥੋੜੀ ਅਲੱਗ ਟੋਨ ਹੈ, ਮੈਰੂਨ ਤੋਂ ਵੀ ਥੋੜਾ ਜਿਹਾ ਅਲੱਗ ਟੋਨ ਹੈ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ। ਫਰੰਟ ਬੈਕ ਸ਼ਰਟ ਤੇ ਸੇਮ ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਪਿਓਰ ਦਾ ਹੀ ਸ਼ਾਲ। ਕਿਉਂਕਿ ਅੱਗੇ ਅੱਗੇ ਆਪਣੇ ਠੰਡ ਪੈਣੀ ਹੈ ਜੀ, ਪਸ਼ਮੀਨੇ ਦੀ ਵੀਡੀਓ ਤਾਂ ਸਾਨੂੰ ਲੈ ਕੇ ਆਉਣੇ ਪੈਂਦੇ ਸੂਟ। ਬਹੁਤ ਪਿਆਰਾ ਡਿਜ਼ਾਈਨ, ਇਹ ਲੁੱਕ। ਨੈਕਸਟ ਹੈਗਾ ਇਹਦੇ ਵਿੱਚ ਬਹੁਤ ਹੀ ਪਿਆਰਾ ਡਾਰਕ ਗ੍ਰੇ ਕਲਰ ਹੈ, ਗ੍ਰੇ ਬਲੈਕ ਕਲਰ ਹੈ।
Grey black colour, dark ਸੁਰਮੀ ਕਲਰ ਹੈ ਜੀ, ਬਿਲਕੁਲ ਕਾਲਸ ਤੇ ਬਹੁਤ ਸੋਹਣਾ ਪ੍ਰਿੰਟ ਸ਼ਰਟ ਦੇ ਵਿੱਚ। Front back same print same ਹੈ ਜੀ ਸ਼ਰਟ ਦੇ ਵਿੱਚ। ਪਿਓਰ ਪਸ਼ਮੀਨੇ ਦੀ ਪਲੇਨ ਬਾਟਮ ਹੈ ਨਾਲ, ਤੇ ਨਾਲ ਹੈਗਾ ਪਿਓਰ ਦਾ ਸ਼ਾਲ। ਪਿਓਰ ਦਾ ਸ਼ਾਲ। ਇਹ ਲੁੱਕ ਜੀ, ਕਿੰਨਾ ਪਿਆਰਾ ਇਹ ਲੁੱਕ ਆਣੀ ਹੈ ਸੂਟ ਦੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਜੀ। ਇਹ ਮੈਂ ਤੁਹਾਨੂੰ ਦਿਖਾਇਆ ਚਾਰ ਸੂਟ ਸੇਮ ਪ੍ਰਾਈਸ ਦੇ। ਪਹਿਲਾਂ ਜਿਹੜੇ ਦਿਖਾਏ ਸੀਗੇ ਉਹ ਵਾਲੇ ਸੀਗੇ 2000 ਪ੍ਰਾਈਸ ਸੀਗਾ, ਇਹਨਾਂ ਦਾ 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.